ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਗੱਬਣਾ ਨੇ ਤੇ ਸੂਣ ਦੇ ਨੇੜੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਜੀ, ਤੁਸੀਂ ਦੱਸੋ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਪਿੰਡ ਚੀਮਾ ਜੀ, ਜ਼ਿਲ੍ਹਾ ਸੰਗਰੂਰ, ਅਰਸ਼ ਨਾਮ ਹੈ ਜੀ।
ਹੂੰ ਠੀਕ ਆ। ਠੀਕ ਆ ਬਾਈ, ਨੇੜੇ ਪਿੰਡ ਬਾਈ ਚੀਮੇ ਦੇ?
ਨਾਨਕਸਰ ਚੀਮਾ ਜੀ।
ਠੀਕ ਆ ਬਾਈ, ਤੇ ਮੋਬਾਈਲ ਨੰਬਰ ਬੋਲ ਦਿਓ।
ਬਾਹਠ ਤਿੰਨ ਅਠਾਨਵੇਂ ਤਰਾਨਵੇਂ ਪੰਜ ਦਸ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਤੇ ਕਿਹੜਾ ਸੂਆ ਸੂਈ ਆ?
ਇਹ ਵੀਰੇ ਤੀਜਾ ਸੂਆ ਸੂਗੀ।
ਤੀਜਾ ਸੂਆ ਸੂ। ਕਿੰਨਾ ਟਾਈਮ ਰਹਿੰਦਾ ਬਾਈ ਇਹਦਾ?
ਇਹਦੇ ਪੰਜ ਦਿਨ ਬਾਕੀ ਹੈ ਜੀ।
ਪੰਜ ਦਿਨ ਰਹਿੰਦੇ ਆ। ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦਾ ਰਿਕਾਰਡ ਹੈਗਾ ਵੀ ਜੇ ਸੂਏ ਦਾ ਇਹਦਾ ਪੰਦਰਾਂ ਲੀਟਰ ਦਾ।
ਪੰਦਰਾਂ ਲੀਟਰ ਦਾ। ਠੀਕ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਮੁੱਠੀ ਵਾਲਾ ਥਣ ਲੱਗਿਆ ਬਈ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ, ਆਰਡਰ ਸੋਹਣਾ ਤਿਆਰ ਕਰਦੀ ਹੁੰਦੀ ਆ। ਹਜੇ ਬਈ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਜਰਸੀ ਚ ਪੈਂਦੀ ਆ ਨਾ?
ਹਾਂ ਵੀਰੇ।
ਜਰਸੀ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਦੇਣ ਲੈਣ ਛਿਆਲੀ ਹਜ਼ਾਰ ਵੀਰੇ।
ਛਿਆਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂ ਵੀਰੇ, ਹੋ ਜਾਊਗਾ।
ਛਿਆਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀਆਂ ਦਾ ਫੇਰ ਸੋਹਣਾ ਗਾ।
ਵੀਰੇ ਠੰਡੀ ਠੁੰਡੀ ਬਹੁਤ ਆ ਯਾਰ।
ਬਰੀਕੀ ਬਰੂਕੀ ਬਹੁਤ ਆ, ਠੰਡੀ ਠੁੰਡੀ ਫੁੱਲ ਆ, ਥਣ ਬੜਾ ਕਮਾਲ ਦਾ ਲੱਗਿਆ ਹਨਾ। ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈਂਦੀ ਆ ਹਫਤਾ ਵੀਰੇ।
ਹਫ਼ਤੇ ਕੁ ਦੀ ਕੱਚੀ ਆ। ਕੀ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦਾ ਪਿਛਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ ਵੀਰੇ।
ਠੀਕ ਆ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਯਾਤ ਬਰੀਡ ਚੰਗੀ ਆ। ਪੰਜ ਵਹਿੜਾਂ ਨੇ ਬਾਈ ਕੋਲੇ, ਪੰਜੇ ਬਾਈ ਗਰਮੀਆਂ ਦੇ ਤੋਹਫੇ ਨੇ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਫੈਂਟ ਫੂੰਡ ਕਰਮਾਂ ਦੀ ਫੁੱਲ ਚੰਗੀ ਆ। ਤੋਰਾ ਤਾਰਾ ਚੰਗਾ ਵਹਿੜ ਦਾ, ਚਮਕ ਚਮਕ ਚੰਗੀ ਆ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ। ਬਾਕੀ ਹਜੇ ਬਾਈ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ। ਕੀ ਮੁੱਲ ਆ ਬਾਈ ਇਹਦਾ? ਮੁੱਲ
ਇਹਦਾ ਚੁਤਾਲੀ ਹਜ਼ਾਰ ਵੀਰੇ ਦੇਣ ਲੈਣਾ।
ਇਕਤਾਲੀ ਹਜ਼ਾਰ?
ਚੁਤਾਲੀ ਹਜ਼ਾਰ।
ਚੁਤਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂਗਾ ਨਾ? ਠੀਕ ਹੈ, ਚੁਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋਈ। ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਣਾਗਾ, ਬਾਂਹ ਦੇ ਵਿੱਚ ਕੋਈ ਚੱਕਰ ਨਹੀਂ। ਤੇ ਥਣ ਬੜਾ ਕਮਾਲ ਦਾ, ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰ ਦਿੰਦੀ ਆ। ਮੁੱਲ ਚੁਤਾਲੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਠੰਡੀ ਪੂਰੀ ਆ?
ਠੰਡੀ ਠੁੰਡੀ ਬਥੇਰੀ ਆ ਵੀਰੇ, ਜਿਵੇਂ ਮਰਜ਼ੀ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਓਕੇ ਬਾਈ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂਣਾ ਵੀਰੇ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈਂਦੀ ਹੈ ਵੀਰੇ ਹਫਤਾ।
ਹਫ਼ਤਾ ਤੱਕ ਲੈਂਦੀ ਹੈ। ਕੀ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦਾ ਪਿਛਲਾ ਰਿਕਾਰਡ ਹੈਗਾ ਵੀਰੇ ਪੰਦਰਾਂ ਲੀਟਰ ਦਾ।
ਪੰਦਰਾਂ ਲੀਟਰ ਦਾ, ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਮੱਝਾਂ ਵਰਗਾ ਦੁੱਧ ਦੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੇਸ ਵੀ ਉਹਦੀ ਚੰਗੀ ਆ, ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ, ਲੈ ਜਿਵੇਂ ਮਰਜ਼ੀ ਤੋਰੀ ਫਿਰ। ਤੇ ਕੱਦ ਵੱਡ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ ਲੱਗਿਆ। ਕੱਚੀ ਕੱਚੀ ਆ ਦਿਨ ਲੈਂਦੀ ਆ, ਅਡਰ ਸੋਹਣਾ ਤਿਆਰ ਕਰ ਲੂ। ਕੀ ਮੁੱਲ ਆ ਬਈ ਇਹਦਾ?
ਇਹਦਾ ਦੇਣ ਲੈਣ ਬਈ ਬਵੰਜਾ ਹਜ਼ਾਰ।
ਬਵੰਜਾ, ਠੀਕ ਆ। ਬਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਬਟ ਢਿੱਲਾਂ ਢੁੱਲਾਂ ਦੱਸਦੀਆਂ, ਅਡਰ ਬਹੁਤ ਸੋਹਣਾ ਤਿਆਰ ਕਰੂ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਥਣ ਥੁਣ ਵੀ ਚੰਗਾ ਲੱਗਿਆ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਸੂੰਦੀ ਆ?
ਦੂਜਾ ਵੀਰੇ।
ਦੂਜਾ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈਂਦੀ ਹੈ ਵੀਰੇ ਦਸ ਦਿਨ ਬਾਕੀ ਹੈ।
ਠੀਕ ਆ। ਕੀ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਹੈਗਾ ਰਿਕਾਰਡ ਵੀਰੇ ਪੰਦਰਾਂ ਲੀਟਰ ਦਾ।
ਪੰਦਰਾਂ ਲੀਟਰ, ਠੀਕ ਆ। ਆਰਡਰ ਬਹੁਤ ਚੰਗਾ।
ਕੱਚੀ ਬਹੁਤ ਹੈ ਬੱਚੀ ਹਲੇ, ਠੰਡੀ
ਹਾਂ, ਕੱਚੀ ਕੱਚੀ ਆ, ਲੈ ਥਣ ਥੁਣ ਚੰਗਾ ਲੱਗਿਆ, ਮੁੱਠੀ ਵਾਲਾ ਥਣ।
ਠੰਡੀ ਬਹੁਤ ਹੈ,
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਮੌਜ ਨਾਲ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ, ਹੈਨਾ। ਹੂੰ ਤੋਰ ਦੇ ਬਾਈ, ਗਰਮੀ ਇਹਨੇ ਵੀ ਨਹੀਂ ਮੰਨਣੀ।
ਬਹੁਤ ਠੰਡੀ ਬੱਚੀ ਹੈ।
ਤੇ ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ, ਉਹ ਥਣ ਬੜਾ ਕਮਾਲ ਦਾ ਲੱਗਿਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਪੰਜਾਹ ਹਜ਼ਾਰ ਰੁਪਏ ਵੀਰੇ
ਪੰਜਾਹ ਹਜ਼ਾਰ ਰੁਪਇਆ, ਮਾਨ ਤਾਨ ਹੋ ਜੂ ਬਾਈ? ਠੀਕ, ਪੰਜਾਹ ਹਜ਼ਾਰ ਰੁਪਇਆ ਮੁੱਲ ਆ ਬਾਈ, ਤੇ ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੋ ਜਾਊਗਾ ਵੀਰੇ।
ਰੰਗ ਰੂਪ ਚੰਗਾ, ਪ੍ਰਿੰਟ ਚੰਗਾ, ਥਣ ਥੁਣ ਚੰਗਾ, ਨਾੜਾਂ ਨੂੜਾਂ ਚੰਗੀਆਂ। ਹਲੇ ਬਾਈ ਕੱਚੀ ਕੱਚੀ ਆ, ਦਿਨ ਲੈਂਦੀ, ਅਡਰ ਕਰਮ ਵਾਲੀ ਸੋਹਣਾ ਤਿਆਰ ਕਰ ਲਈ। ਅੱਗੇ ਵੀਰੇ ਲਾਸਟ ਤੇ ਦੇਸੀ ਗਊ ਆ ਬਾਈ, ਤੇ ਡਿਮਾਂਡ ਆ ਰਹੀ ਸੀ ਭਰਾਵਾਂ ਦੀ ਵੀ ਕੋਈ ਦੇਸੀ ਗਊ ਹੋਵੇ। ਤੇ ਕਿਹੜਾ ਸੂਆ ਸੂੰਦੀ ਆ ਬਾਈ?
ਵੀਰੇ ਦੂਜਾ ਸੂਆ ਸੂੰਦੀ ਹੈ, ਘਰ ਦੀ ਬੈੜ ਹੈ।
ਦੂਜਾ ਸੂਆ, ਘਰ ਦੀ ਵੈੜ ਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਵੀਰੇ ਬਾਰਾਂ ਦਿਨ ਬਾਕੀ ਪਿਆ ਹਲੇ।
ਠੀਕ ਆ, ਕੱਚੀ ਆ ਨਾ ਜੀ।
ਹਾਂ, ਠੰਡੀ ਬਹੁਤ ਹੈ।
ਹੂੰ ਕੀ ਕੀ ਰਿਕਾਰਡ ਰਿਹਾ ਦੁੱਧ ਦਾ?
ਦੁੱਧ ਦਾ ਰਿਕਾਰਡ ਵੀਰੇ ਦਸ ਲੀਟਰ ਦਾ ਰਿਹਾ ਹੈ।
ਦਸ ਲੀਟਰ ਦਾ, ਠੀਕ ਆ।
ਦੂਜੇ ਸੂਏ ਸੂਣਾ ਇਸਨੇ।
ਹੂੰ ਦੂਜਾ ਸੂਆ ਸੂੰਦੀ ਆ, ਰਾਜੀ ਫੁੱਲ ਆ, ਠੰਡੀ ਪੂਰੀ ਆ। ਲੈ ਜਿਵੇਂ ਮਰਜੀ ਬਾਈ ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਫੇਸ ਫੂਸ ਚੰਗਾ ਹੈਗਾ। ਬਾਕੀ ਮੱਝਾਂ ਵਰਗਾ ਦੁੱਧ ਦੂ, ਫੈਂਟ ਫੂੰਡ ਫੁੱਲ ਆਊਗੀ। ਕੀ ਮੁੱਲ ਆ ਭਰਾ ਦਾ?
ਇਹਦਾ ਦੇਣ ਲੈਣਾ ਵੀਰੇ ਛੱਤੀ ਹਜ਼ਾਰ।
ਮਾਨਤਾਨ ਹੋ ਜੀ ਬਾਈ?
ਹਾਂ ਵੀਰੇ ਹੋ ਜਾਊਗਾ।
ਠੀਕ ਆ, ਛੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਠੰਡੀ ਬਹੁਤ ਹੈ ਬਾਈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਬਾਈ ਕਹਿੰਦਾ ਘਰ ਦੀ ਵਹਿੜ ਆ ਬਾਈ ਦੇ ਇਹ ਬਾਈ, ਮੱਝਾਂ ਵਰਗਾ ਦੁੱਧ ਹੋਊ, ਮੁੱਲ ਛੱਤੀ ਹਜ਼ਾਰ ਰੁਪਿਆ, ਮਾਨਤਾਨ ਜ਼ਰੂਰ ਹੋ ਜੂ। ਨਗ ਭਰਾ ਕੋਲੇ ਸੀਗੇ ਬਾਈ ਪੰਜ, ਪੰਜੀ ਦਿਖਾਤੇ। ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।